ਜੇ ਤੂੰ ਮਿੱਤਰ ਅਸਾਡੜਾ, ਇੱਕ ਭੋਰੀ ਨਾ ਵਿਛੋੜ। ਜੇ ਤੂੰ ਮਿੱਤਰ ਅਸਾਂ
ਕਰਦੇ ਆ, ਅਨੇਕਾਂ ਫੋਨ ਕਰਦੇ ਆ ਤੇ ਗੁਰੂ ਪਿਆਰੋ ਗਲੀ ਗਲੀ ਲੰਬੀ ਅੱਖੀਆਂ।
ਅੱਗੇ ਨਹੀਂ, ਅੱਗੇ ਨਹੀਂ, ਉੱਧਰ ਵਿਚਾਲੇ।
ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੇ ਦੀ ਸੰਭਾਲ। ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਸਭੇ ਦੀ ਸੰਭਾਲ, ਆਪਣੀ ਮਿਹਰ ਕਰ।
ਅੱਗੇ ਸਾਥ ਮਿੱਠੇ ਕੰਮ ਲੈਣ ਲਾਗੀ, ਅੱਗੇ ਸਾਥ ਕੀਤਾ ਨਾਨਕ ਦੀ ਮਹਿਮਾ ਲਾਈ। ਛੋੜਿਆ ਆਪ ਜਾਗੀ, ਛੋੜਿਆ ਆਪ ਜਾਗੀ, ਛੋੜਿਆ ਆਪ ਜਾਗੀ। ਦ੍ਰਿੜੋ ਹਰਿ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ, ਮਹਾਰਾਜ ਸਾਨੂੰ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਜਨ ਕਹੈ ਨਾਨਕ ਲਾਭ ਪਹਿ ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿ ਆਰੰਭ ਕਾਜ ਰਚਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀਆਂ ਦਾ ਦਿਨ ਹੈ ਇਹ, ਜਿਹੜਾ ਕਿ ਸਾਡੇ ਸਤਿਕਾਰਯੋਗ ਬਾਬਾ ਗੁਰਜੰਟ ਸਿੰਘ ਜੀ ਤਾਜਪੁਰ ਵਾਲਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਇਹ ਸ਼ੁਭ ਕਾਰਜ ਕੀਤੇ ਹੈ। ਅਸੀਂ ਸਭ ਤੋਂ ਪਹਿਲਾਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਹ ਪਰਉਪਕਾਰ ਕੰਮ ਕਾਰਜ ਜਿਹੜੇ ਕੀਤੇ ਨੇ, ਜਿਹੜੇ ਇੱਕ ਗੁਰਸਿੱਖ ਨੂੰ ਕਰਨੇ ਚਾਹੀਦੇ ਨੇ। ਕੱਲ੍ਹ ਅੱਜ ਜਿੱਥੇ ਪੰਜ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਸੰਪੂਰਨ ਹੋਏ ਨੇ, ਮੈਂ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਧਾਈ ਵੀ ਦਿੰਦਾ ਗਾ ਕਿ ਬਹੁਤ ਹੀ ਸ਼ੁਭ ਕਾਰਜ ਜਿਹੜਾ ਇਹ ਹੋਇਆ, ਕਿਉਂਕਿ ਅੱਜ ਦੇ ਯੁੱਗ ਵਿੱਚ ਇਹ ਸਭ ਤੋਂ ਮੈਂ ਸਮਝਦਾ ਕਿ ਸ਼ੁਭ ਕਾਰਜ ਹੈਗਾ ਕਿ ਗਰੀਬ ਲੋੜਵੰਦ ਲੜਕੀਆਂ ਦੇ ਵਿਆਹ ਕਰਨੇ, ਇੱਕ ਮਾਪਿਆਂ ਦਾ ਬੋਝ ਹਟਾਉਣਾ, ਇਹ ਇੱਕ ਸਭ ਤੋਂ ਵੱਡਾ ਸ਼ੁਭ ਕਾਰਜ ਜਿਹੜਾ ਹੈ ਇਹ ਕੀਤਾ ਗਿਆ ਗਾ। ਅਤੇ ਕੱਲ੍ਹ ਜੋ ਅੰਮ੍ਰਿਤ ਸੰਚਾਰ ਹੋਇਆ ਸੀ, ਜਿਹਦੇ ਵਿੱਚ ਤਿਹੱਤਰ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਲਈ, ਉਹ ਵੀ ਬਹੁਤ ਵੱਡੀ ਗੱਲ ਹੈ, ਜਿਹੜੇ ਕਿ ਗੁਰੂ ਵਾਲੇ ਬਣੇ, ਅੰਮ੍ਰਿਤ ਛਕਿਆ ਗਾ। ਅਤੇ ਇਹ ਵੀ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਬਹੁਤ ਜ਼ਰੂਰਤ ਹੈ। ਇਸ ਤੋਂ ਇਲਾਵਾ ਦਸਤਾਰ ਮੁਕਾਬਲੇ, ਕਿਉਂਕਿ ਸਾਡੇ ਬੱਚੇ ਜਿਹੜੇ ਹੈ ਕੇਸ ਕਟਾ ਰਹੇ ਨੇ, ਦਸਤਾਰਾਂ ਛੱਡ ਰਹੇ ਸੀ, ਹੁਣ ਇਹ ਇੱਕ ਲਹਿਰ ਚੱਲੀ ਹੈ ਵਿਰਸਾ ਸੰਭਾਲ ਦਸ ਸਰਦਾਰੀਆਂ ਕਲੱਬ ਵੱਲੋਂ, ਜੋ ਬਾਬਾ ਜੀ ਦੇ ਨਾਲ ਭਾਈ ਮਨਦੀਪ ਸਿੰਘ, ਇਹ ਸਾਰੀ ਟੀਮ ਨੇ ਬਹੁਤ ਸੋਹਣਾ ਕਾਰਜ ਕੀਤਾ ਗਾ। ਇਹ ਤਿੰਨੇ ਕਾਰਜ ਹੀ ਮੈਂ ਪ੍ਰਸ਼ੰਸਾ ਕਰਦਾ ਗਾ ਕਿ ਇਹਨਾਂ ਨੇ ਬਹੁਤ ਵਧੀਆ ਕਾਰਜ ਕੀਤੇ ਨੇ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ।
ਭਾਈ ਗੁਰਪ੍ਰੀਤ ਸਿੰਘ ਗੰਡੇਵਾਲੀਆ,
ਇਸੇ ਸਾਹਿਬ ਗੁਰਪ੍ਰੀਤ ਸਿੰਘ ਜੀ ਗੰਡੇਵਾਲੀਆ ਯੂ ਐਸ ਏ ਤੋਂ, ਉਹ ਵੀ ਕੱਲ੍ਹ ਦੇ ਸਮਾਗਮ ਵਿੱਚ ਹਾਜ਼ਰ ਹੋਏ ਸੀਗੇ, ਉਹਨਾਂ ਨੇ ਵੀ ਬੱਚਿਆਂ ਦਾ ਸਨਮਾਨ ਕੀਤਾ ਗਾ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਸਮੁੱਚੀ ਮੈਨੇਜਮੈਂਟ ਵੱਲੋਂ ਅਸੀਂ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਹਿਬ ਭਗਵਾਨ ਸਿੰਘ ਜੀ ਭਾਨਾ ਜੀ ਸਾਡੇ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਬਹੁਤ ਹੀ ਇਹ ਵੀ ਬਹੁਤ ਉੱਦਮੀ ਸਮਾਜ ਸੇਵੀ ਨੇ, ਸੋ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਾਨਾ ਸਿੰਘ।
ਗੁਰੂ ਮਹਾਰਾਜ ਇਹਨਾਂ ਦੀ ਟੀਮ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਇਸ ਸਮਾਜ ਦੀ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਰਹਿਣ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤੁਹਾਡਾ ਸ਼ੁਭ ਨਾਮ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਗੁਰਜੰਟ ਸਿੰਘ, ਵਾਸੀ ਤਾਜਪੁਰ, ਗੁਰਜੰਟ ਸਿੰਘ ਤਾਜਪੁਰ ਵਾਲੇ ਕਹਿ ਦਿੰਦੇ ਨੇ। ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਵਿਆਹ ਕਾਰਜ ਚੱਲਦੇ ਆ ਰਹੇ ਨੇ। ਤਕਰੀਬਨ ਤਕਰੀਬਨ ਹੁਣ ਤੱਕ ਗਿਣਤੀ ਤਾਂ ਫਾਈਨਲ ਨਹੀਂ, ਪਰ ਪੰਜ ਕੁ ਸੌ ਲੜਕੀ ਦਾ ਵਿਆਹ ਕਾਰਜ ਹੋ ਚੁੱਕਿਆ ਵਾ। ਅੱਜ ਜਿੱਥੇ ਪੰਜ ਲੜਕੀਆਂ ਦੇ ਵਿਆਹ ਕਾਰਜ ਹੋਏ ਨੇ, ਉੱਥੇ ਨਾਲ ਦਸ ਹੋਰ ਪਰਿਵਾਰਾਂ ਦੀਆਂ ਲੜਕੀਆਂ ਜਿਹੜੀਆਂ ਪਹਿਲਾਂ ਵਿਆਹੀਆਂ ਹੋਈਆਂ ਸੀ, ਪਰਿਵਾਰ ਵੱਲੋਂ ਸਮਾਨ ਨਹੀਂ ਸੀ ਦਿੱਤਾ ਜਾ ਸਕਿਆ, ਅੱਜ ਉਹਨਾਂ ਬੱਚਿਆਂ ਨੂੰ ਵੀ ਸਮਾਨ ਜਿੰਨਾ ਕੁ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਸਹਿਯੋਗ ਦੇ ਤੌਰ ਤੇ ਸੰਗਤ ਵੱਲੋਂ ਸਾਰਾ ਰਲ ਮਿਲ ਕੇ ਉਹ ਦਿੱਤਾ ਗਿਆ ਵਾ। ਸੋ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਲੋੜਵੰਦਾਂ ਲਈ ਦਸਵੰਧ ਕੱਢਣਾ, ਸੰਗਤ ਤੋਂ ਥੋੜ੍ਹਾ ਥੋੜ੍ਹਾ ਇਕੱਠਾ ਕਰਕੇ ਜਿਹੋ ਜਿਹਾ ਕਿਸੇ ਦਾ ਵੀ ਸਹਿਯੋਗ ਆ ਜਾਂਦਾ ਹੈ, ਥੋੜ੍ਹੇ ਥੋੜ੍ਹੇ ਦੇ ਨਾਲ ਇਹ ਕਾਰਜ ਲਗਾਤਾਰ ਚੱਲਦੇ ਆ ਰਹੇ ਨੇ ਤੇ ਹੋਈ ਜਾ ਰਹੇ ਨੇ ਜੀ। ਇਹ ਮਾਇਆ ਸਾਰੀ ਸੰਗਤ ਵੱਲੋਂ ਹੀ ਆਉਂਦੀ ਆ। ਸਾਡੇ ਸਹਿਯੋਗੀ ਬੈਠੇ ਨੇ ਭਾਈ ਭਗਵਾਨ ਸਿੰਘ ਜੀ ਭਾਨਾ, ਗੁਰਪ੍ਰੀਤ ਸਿੰਘ ਜਾਂ ਹੋਰ ਇੱਧਰ ਸਾਡੇ ਜਥੇਦਾਰ ਸਾਹਿਬ, ਹੋਰ ਸਾਰੀ ਸੰਗਤ, ਕਿਸੇ ਵੱਲੋਂ ਸੌ ਰੁਪਈਆ ਆ ਗਿਆ, ਕਿਸੇ ਵੱਲੋਂ ਦਸ ਹਜ਼ਾਰ ਆ ਗਿਆ। ਅਤੇ ਵੈਸੇ ਅੱਜ ਤੱਕ ਸਾਨੂੰ ਕਿਸੇ ਐਨ ਆਰ ਆਈ ਦਾ ਕੋਈ ਬਾਹਲਾ ਵੱਡਾ ਸਹਿਯੋਗ ਨਹੀਂ ਹੈਗਾ ਜਿਹੜਾ ਅਸੀਂ ਖੁੱਲ੍ਹ ਕੇ ਕਹਿ ਸਕਦੇ ਹਾਂ ਜੀ ਫਲਾਣਾ ਬੰਦਾ ਸਾਨੂੰ ਇੰਨੇ ਦੇ ਗਿਆ। ਇਹ ਬਸ ਪੰਜਾਬ ਦੀਆਂ ਜਿਹੜੀਆਂ ਸਾਰੀਆਂ ਸੰਗਤਾਂ ਨੇ, ਇਹਨਾਂ ਦੇ ਥੋੜ੍ਹੇ ਥੋੜ੍ਹੇ ਸਹਿਯੋਗ ਨਾਲ ਇਹ ਸਾਰੇ ਕਾਰਜ ਚੱਲੀ ਜਾਂਦੇ ਨੇ ਜੀ।
ਬਾਬਾ ਜੀ, ਸਾਲਾਨਾ ਤੁਹਾਡਾ ਕੋਈ ਟਾਰਗੇਟ ਫਿਕਸ ਹੁੰਦਾ ਵੀ ਤੁਸੀਂ ਇੰਨੇ ਕੁ ਵਿਆਹ ਕਰੋਗੇ?
ਸਾਡਾ ਸਾਲ ਦਾ ਟਾਰਗੇਟ ਸੌ ਲੜਕੀ ਦੇ ਵਿਆਹ ਕਾਰਜ ਦਾ ਫਿਕਸ ਹੁੰਦਾ, ਉਹ ਅਸੀਂ ਇਕੱਠਾ ਨਹੀਂ ਕਰਦੇ ਹੈਗੇ, ਥੋੜ੍ਹਾ ਥੋੜ੍ਹਾ ਟਰਨ ਬਾਈ ਟਰਨ ਉਹ ਕਰੀ ਜਾਂਦੇ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਭਗਵਾਨ ਸਿੰਘ ਭਾਨਾ, ਸੀਨੀਅਰ ਅਕਾਲੀ ਆਗੂ, ਭਗਤਪੁਰਾ ਮੌੜ ਤੋਂ। ਅੱਜ ਜਿਹੜੇ ਕਾਰਜ ਇੱਥੇ ਬਾਬਾ ਜੀ ਨੇ ਕੀਤੇ ਬੇਟੀਆਂ ਦੇ, ਬਾਬਾ ਜੀ ਨੂੰ ਇਸ ਗੱਲ ਵਧਾਈ ਵਧਾਈ ਵੀ ਦਿੰਦੇ ਹਾਂ, ਇਹਨਾਂ ਦਾ ਧੰਨਵਾਦ ਵੀ ਕਰਦੇ ਜਿਹੜੇ ਗਰੀਬਾਂ ਬੱਚਿਆਂ ਦੇ ਕਾਰਜ ਕਰਦੇ ਨੇ। ਬਾਕੀ ਬਾਬਾ ਜੀ ਨੇ ਸਾਡਾ ਜਿਹੜਾ ਸਹਿਯੋਗ ਹੈ, ਤਨ ਮਨ ਧਨ ਜਿੰਨੇ ਵੀ ਕੋਈ ਸਹਿਯੋਗ ਦੀ ਗੱਲ ਆ ਬਾਬਾ ਜੀ ਹੁਕਮ ਕਰਦੇ ਆ, ਜਾਂ ਸੰਗਤਾਂ ਤੋਂ ਇਕੱਠਾ ਕਰਨ ਦੀ ਗੱਲ ਆ, ਜਿੰਨੇ ਸਹਿਯੋਗ ਸੀ ਬਾਬਾ ਜੀ ਦਾ ਸਹਿਯੋਗ ਕਰਦੇ ਆ ਤੇ ਕਰਦੇ ਰਹਾਂਗੇ।